ਇਹ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਸਾਡੇ ਐਸਐਸਪੀ ਸ੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਟੀਮਾਂ ਬਣੀਆਂ ਸੀਗੀਆਂ, ਜਿਹੜੀ ਸਾਡੇ ਚੜਿੱਕ ਦੇ ਵਿੱਚ 3 ਤਰੀਕ ਸ਼ਾਮ ਨੂੰ 5 ਵਜੇ ਫਾਇਰਿੰਗ ਹੋਈ ਸੀਗੀ ਦੁਕਾਨ ਦੇ ਉੱਤੇ। ਉਹਦੇ ਵਿੱਚ ਟੀਮਾਂ ਨੇ ਥਾਣਾ ਸੀਆਈਏ ਸਟਾਫ ਤੇ ਥਾਣਾ ਚੜਿੱਕ ਦੀ ਟੀਮਾਂ ਨੇ ਬੜਾ ਵਧੀਆ ਕੰਮ ਕਰਦਿਆਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਇੱਕ 32 ਬੋਰ ਪਿਸਟਲ ਤੇ ਇੱਕ ਜਿਹੜੇ ਮੋਟਰਸਾਈਕਲ ਕਾਬੂ ਕੀਤਾ। ਦੋਵੇਂ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ। ਇਹਦੇ ਵਿੱਚ ਦੋਵੇਂ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਹੈਗੇ ਆ। ਇੱਕ ਦਾ ਨਾਂ ਹਰਵਿੰਦਰ ਸਿੰਘ ਉਰਫ ਨੰਨੂ, ਇੱਕ ਦਾ ਗੁਰਦੀਪ ਸਿੰਘ ਉਰਫ ਲਾਡੀ। ਇਹ ਜਿਹੜੇ ਫੜੇ ਗਏ ਆ ਦੋਸ਼ੀ ਸਾਰੇ।
ਸਰ, ਗੋਲੀ ਚਲਾਉਣ ਦਾ ਮਕਸਦ ਕੀ ਸੀ ਇਹਨਾਂ ਦਾ?
ਬਸ ਇਹ ਆ ਵੀ ਕੋਈ ਡਰਾਉਣ ਧਮਕਾਉਣ ਤੇ ਉਹਦੇ ਵਿੱਚ ਜਿਹੜਾ ਕੋਈ ਇੱਕ ਬੰਦਾ ਕੈਨੇਡਾ ਬਹਿ ਕੇ ਇਹ ਆਪਰੇਟ ਕਰ ਰਿਹਾ, ਇਹਨਾਂ ਨੂੰ ਜਿਹੜਾ ਇਹਨਾਂ ਤੋਂ ਹਲੇ ਕਲੀਅਰ ਕਰ ਰਹੇ ਹਾਂ ਕਿਹੜਾ ਬੰਦਾ ਹੈਗਾ ਤੇ ਉਹ ਉਹਦੇ ਮਾਧਿਅਮ ਨਾਲ ਆ ਜਾਂ ਕੋਈ ਪੈਸਿਆਂ ਦੀ ਮੰਗ ਕਰ ਰਿਹਾ ਤੇ ਉਹਨਾਂ ਨੂੰ ਦਬਾਅ ਪਾਉਣ ਲਈ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਉੱਥੇ।
ਪਹਿਲਾਂ ਕੋਈ ਧਮਕੀ ਵਗੈਰਾ ਤਾਂ ਨਹੀਂ ਆਈ ਸੀ ਦੁਕਾਨਦਾਰ ਨੂੰ?
ਨਹੀਂ, ਇਹਨਾਂ ਨੂੰ ਧਮਕੀ ਨਹੀਂ ਪਹਿਲਾਂ ਆਈ ਸੀਗੀ ਤੇ ਹੋਰ ਜਿਹੜੇ ਵੀ ਅਸੀਂ ਹੋਰ ਵੀ ਜਿਹੜੀ ਵੈਰੀਫਾਈ ਕਰ ਰਹੇ ਹਾਂ, ਜੇ ਕਿਸੇ ਨੂੰ ਹੋਰ ਵੀ ਧਮਕੀ ਦਿੱਤੀ ਹੋਈ ਹੈ, ਸਾਰਾ ਕੁਝ ਕਰ ਰਹੇ ਹਾਂ।
ਕਾਰਨ ਕੀ ਹੈ ਜੀ ਫਿਰ ਗੋਲੀ ਚਲਾਉਣ ਦਾ ਜੀ?
ਇਹ ਗੋਲੀ ਚਲਾਉਣ ਦਾ ਇਹੀ ਆ ਕਾਰਨ ਇਹਦੇ ਵਿੱਚ, ਕਿਉਂਕਿ ਦਬਾਅ ਪਾਉਣ ਲਈ ਇਹਨਾਂ ਤੇ ਤੇ ਜਾਂ ਇਹਨਾਂ ਤੋਂ ਪੈਸਿਆਂ ਦੀ ਮੰਗ ਕਰਨ ਲਈ।
ਇਹ ਲੁਧਿਆਣੇ ਤੋਂ ਮੋਗਾ ਕਿਵੇਂ ਪਹੁੰਚੇ ਜੀ?
ਇਹਦੇ ਇਹੀ ਅਸੀਂ ਇੱਕ ਨਾ ਜਿਹੜਾ ਬੰਦਾ ਕੈਨੇਡਾ ਇਹਨਾਂ ਦਾ ਬੈਠਾ ਜਿਹੜਾ ਚਲਾ ਰਿਹਾ ਸੀ, ਉਹ ਸਾਰੇ ਉਹ ਪੜਤਾਲ ਕਰ ਰਹੇ ਆ। ਤਫਤੀਸ਼ ਦੇ ਦੌਰਾਨ ਸਾਰੇ ਖੁਲਾਸੇ ਜਿਹੜੇ ਅੱਗੇ ਕੀਤੇ ਜਾਣਗੇ ਇਹਨਾਂ ਦੇ।
ਸਰ, ਕਿੰਨੇ ਰਾਉਂਡ ਫਾਇਰਿੰਗ ਕੀਤੀ ਗਈ?
ਇੱਕੋ ਰਾਉਂਡ ਫਾਇਰ ਹੋਇਆ ਇਹਦੇ ਵਿੱਚ।
ਇਹ ਵੈਪਨ ਕਿੱਥੋਂ ਮਿਲਿਆ ਜੀ ਇਹਨਾਂ ਨੂੰ?
ਵੈਪਨ ਜਿਹੜਾ ਵੀ ਇਹਨਾਂ ਨੂੰ ਗਾਹਾਂ ਕਿਸੇ ਨੇ ਦਿੱਤਾ, ਜਿਹੜੇ ਫੋਨ ਤੋਂ ਜਿੱਥੇ ਰੱਖਿਆ, ਉਹ ਸਾਰੀ ਅਸੀਂ ਗਾਹਾਂ ਹਰੇ ਤਫਤੀਸ਼ ਦੇ ਵਿੱਚ ਸਾਰੀ ਪੜਤਾਲ ਕਰ ਰਹੇ ਹਾਂ।
ਇਹਨਾਂ ਦਾ ਕੋਈ ਮਾਮਲਾ ਦਰਜ ਹੈਗਾ ਜੀ ਪਹਿਲਾਂ?
ਨਹੀਂ, ਪਹਿਲਾਂ ਕੋਈ ਮਾਮਲਾ ਨਹੀਂ ਦਰਜ ਹੈਗਾ ਇਹਨਾਂ ਤੇ।
ਕੰਮ ਕੀ ਕਰਦੇ ਸੀ ਦੋਨੇ?
ਇਹ ਘਰ ਦੇ ਕੰਮ ਕਰਦੇ, ਇੱਕ ਮੁੰਡਾ ਪੜ੍ਹਦਾ ਵਾ, ਇੱਕ ਘਰੇ ਉਹਦੇ ਬੱਕਰੀਆਂ ਵਗੈਰਾ ਰੱਖੀਆਂ ਹੋਈਆਂ।
ਉਮਰ ਕਿੰਨੀ ਕੁ ਲੱਗਦੀ ਸਰ ਅੰਦਰ?
ਇੱਕ ਦੀ 20 ਕੁ ਸਾਲ ਹੈ, ਇੱਕ ਦੀ 25 25 30 ਸਾਲ ਦੇ ਵਿੱਚ ਏਜ।
ਸੰਪਰਕ 'ਚ ਕਿਵੇਂ ਆਈ ਜੀ ਕੈਨੇਡਾ ਵਾਲੇ ਜੀ?
ਇਹ ਉਹੀ ਸਾਰੀ ਅਸੀਂ ਕਹਿੰਦਾ ਉਹ ਜਾਂਚ ਅੱਗੇ ਵਧਾ ਰਹੇ ਹਾਂ। ਉਹਦੇ ਵਿੱਚ ਜਿਹੜੇ ਵੀ ਹੋਰ ਵੀ ਦੋਸ਼ੀ ਆਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।